ਬਹੁਤ ਫੈਮਿਲੀ ਜਿਹੜੀਆਂ ਪਹਿਲਾਂ ਦੀਆਂ ਗਈਆਂ, ਜਿਹੜੇ ਗੁਰਦੁਆਰਾ ਸਾਹਿਬ ਨਹੀਂ ਆਉਂਦੇ ਸੀ, ਉਹਨਾਂ ਦੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ 'ਚ ਲਿਆਉਣ ਲਈ ਇੱਕੋ ਇੱਕ ਸਪੋਰਟਸ ਫੀਲਡ ਸੀ।
ਹੂੰ ਜੀ।
ਤੇ ਜਦੋਂ ਸਪੋਰਟਸ ਫੀਲਡ 'ਚ ਆਉਂਦੇ ਆ, ਸਾਰਾ ਦਿਨ ਖੇਡਦੇ ਆ, ਤਾਂ ਲੰਗਰ 'ਚ ਜ਼ਰੂਰ ਜਾਣਗੇ। ਲੰਗਰ 'ਚ ਤੁਸੀਂ ਦੋ ਵਾਰ ਗਏ, ਚਾਰ ਵਾਰ ਗਏ, ਤੁਸੀਂ 2-4 ਮਹੀਨੇ ਬਾਅਦ ਤੁਸੀਂ ਦਰਬਾਰ 'ਚ ਵੀ ਜਾਓਗੇ।
ਬਿਲਕੁਲ ਠੀਕ ਹੈ।
ਉਹ ਸਾਰੀਆਂ ਫੈਮਿਲੀ ਜਿਹੜੀਆਂ ਅਸੀਂ ਦੇਖਿਆ ਦੁਬਾਰਾ ਗੁਰੂ ਘਰਾਂ ਨਾਲ ਜੁੜ ਵੀ ਰਹੇ ਆ। ਬੱਚੇ ਸਾਡੇ ਬਹੁਤ ਜਿਹੜੇ ਆਉਣ ਵਾਲੇ ਸਮੇਂ 'ਚ ਟੈਲੈਂਟਡ ਬੱਚੇ ਜਿਹੜੇ ਆ, ਉਹ ਤਿਆਰ ਹੋ ਰਹੇ ਨੇ। ਡ੍ਰੀਮ ਇਹ ਮੇਰੇ ਚਾਰ ਪੰਜ ਜਿਹੜੇ ਡ੍ਰੀਮ ਸੀ, ਇੱਕ ਵੱਡਾ ਗੁਰੂ ਘਰ ਆ, ਇੱਕ ਵੱਡੀਆਂ ਸਪੋਰਟਸ ਫੀਲਡਾਂ, ਇੱਕ ਸਾਡਾ ਆਪਣਾ ਸਕੂਲ, ਇਹ ਚੀਜ਼ਾਂ ਮੈਂ ਉਦੋਂ ਹੀ ਦਿਲ 'ਚ ਲਿਆਂਦੀਆਂ ਸੀ ਕਿ ਇੱਕ ਇੱਕ ਕਰਕੇ ਜਿਹੜੀਆਂ ਇਹਨਾਂ ਨੂੰ ਸਰ ਕਰੀਏ।
ਠੀਕ ਹੈ।
ਤੇ ਬਾਕੀ ਮੈਂ ਇਹ ਦੇਖਿਆ ਕਿ ਜਦੋਂ ਤੁਸੀਂ ਅਰਦਾਸ ਕਰਕੇ ਕਿਸੇ ਚੀਜ਼ ਨੂੰ ਸ਼ੁਰੂ ਕਰਦੇ ਹੋ ਤਾਂ ਆਪ ਪਰਮਾਤਮਾ ਕਰਵਾਉਣ ਵਾਲਾ। ਤੇ ਫਿਰ ਜਦੋਂ ਗੁਰਦੁਆਰਾ ਸਾਹਿਬ ਦਾ ਪਹਿਲਾਂ ਇਹਦਾ ਸ਼ੁਰੂ ਹੋਇਆ ਸੀ ਵੱਡਾ ਇਹ, ਉਦੋਂ ਵੀ ਸਾਰੇ ਕਹਿੰਦੇ ਕਿ ਕਿਵੇਂ ਸਿਰੇ ਚੜੂਗਾ, ਪਰ ਉਹ ਕਿਰਪਾ ਕਰਨ ਵਾਲਾ ਅਕਾਲ ਪੁਰਖ ਸੀ। ਸਾਰੀ ਟੀਮ ਨੇ ਰਲ ਕੇ ਕੰਮ ਕੀਤਾ, ਉਹ ਸਿਰੇ ਚੜ੍ਹਿਆ। ਫਿਰ ਸਪੋਰਟਸ ਦਾ ਹੀ ਜਿਹੜਾ ਇਹ ਕਾਫੀ ਵੱਡਾ ਸੀ, 25 ਮਿਲੀਅਨ ਡਾਲਰ ਦੇ ਐਸਟਸ ਇਸ ਵੇਲੇ ਸਪੋਰਟਸ ਕੰਪਲੈਕਸ ਦੇ।
ਠੀਕ ਹੈ। ਕਿਹੜੇ ਕਿਹੜੇ ਉਹਦੇ ਚ ਹੈਗੇ ਆ ਗਰਾਊਂਡ?
ਉਹਦੇ 'ਚ ਨਿਊਜ਼ੀਲੈਂਡ ਦੇ ਵਿੱਚ, ਇਕੱਲੀ ਨਿਊਜ਼ੀਲੈਂਡ ਦੀ ਨਹੀਂ, ਫੀਫਾ ਅਪਰੂਵਡ, ਵਰਲਡ ਦੀ ਫੀਫਾ ਅਪਰੂਵਡ ਸੌਕਰ ਫੀਲਡ ਜਿਹੜੀ ਉਹ ਟਾਕਾਨੇਨੀ ਗੁਰਦੁਆਰਾ ਸਾਹਿਬ ਦੇ ਵਿੱਚ ਹੈ, ਜਿੱਥੇ ਹਾਕੀ ਵੀ ਖੇਡਦੇ ਆ, ਵਾਲੀਬਾਲ, ਬਾਸਕਟਬਾਲ, ਨੈਟਬਾਲ ਹੋ ਗਏ, ਕਬੱਡੀ ਦੀ ਫੀਲਡ ਹੋ ਗਈ, ਕਬੱਡੀ ਦਾ ਸਟੇਡੀਅਮ ਹੋ ਗਿਆ, ਰਨਿੰਗ ਟਰੈਕਸ ਹੋ ਗਏ, ਸੋ ਕਾਰ ਪਾਰਕ, ਉਹਦੇ 'ਚ ਫਿਰ ਫਲੱਡ ਲਾਈਟਾਂ ਲਾਉਣੀਆਂ, ਸਾਊਂਡ ਸਿਸਟਮ, ਸਾਰਾ ਕੁਝ ਇਨਬਿਲਟ ਉਹਦੇ 'ਚ। ਇਹ ਸਾਰੀਆਂ ਫੈਸਿਲਿਟੀ ਜਿਹੜੀਆਂ ਇਹ ਉਹਦੇ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਜਿਹੜੀਆਂ ਇਹ ਮੌਜੂਦ ਹੈ।
ਜੇ ਮੈਂ ਗਲਤ ਨਾ ਹੋਵਾਂ ਤਾਂ ਦਲਜੀਤ ਸਿੰਘ ਜੀ, ਸ਼ਾਇਦ ਕਿਸੇ ਵੀ ਰਿਲੀਜੀਅਸ ਬਾਡੀ ਦੇ ਕੋਲ ਵਰਲਡ ਦੇ ਵਿੱਚ ਇਸ ਤਰ੍ਹਾਂ ਦਾ ਸੈਟਅਪ ਨਹੀਂ ਹੋਵੇਗਾ।
ਹਾਂਜੀ, ਬਿਲਕੁਲ ਜੀ। ਸਾਨੂੰ ਦੇਖ ਕੇ ਸਾਨੂੰ ਹੁਣ ਦੋ ਗੁਰਦੁਆਰਾ ਸਾਹਿਬ ਵਾਲੇ ਸਾਡੇ ਨਾਲ ਬਹੁਤ ਨੇੜਿਓਂ ਕੰਮ ਕਰ ਰਹੇ ਆਸਟ੍ਰੇਲੀਆ ਦੇ ਵਿੱਚ। ਇੱਕ ਗੁਰੂ ਘਰ ਹੈ ਜਿਨ੍ਹਾਂ ਨੇ ਸ਼ੁਰੂ ਕੀਤਾ, ਉਹ ਇੱਕ ਇੱਕ ਕਰਕੇ ਹਜੇ ਉਹਨਾਂ ਨੇ ਜਿਹੜੀ ਆ ਉੱਥੇ ਨੈੱਟ ਬਾਲ ਤੇ ਬਾਸਕਟਬਾਲ ਦਾ ਸ਼ੁਰੂ ਕੀਤਾ, ਬਟ ਉਹ ਨਾਲ ਇਹ ਵੀ ਕਹਿ ਰਹੇ ਸੀ ਤੁਹਾਨੂੰ ਕਾਪੀ ਕਰਨਾ। ਵਧੀਆ ਗੱਲ ਹੈ ਜੇ ਗੁਰੂ ਘਰਾਂ ਦੇ ਵਿੱਚ ਇਹ ਚੀਜ਼ ਵੀ ਆ ਜਾਵੇ। ਅਸੀਂ ਗੁਰੂ ਅੰਗਦ ਦੇਵ ਜੀ ਵੱਲੋਂ ਸ਼ੁਰੂ ਕੀਤੇ ਹੋਏ ਅਖਾੜੇ ਜਿਹੜੇ ਆ, ਉਹ ਗੁਰੂ ਘਰਾਂ 'ਚ ਹੀ ਵਾਪਸ ਲੈ ਕੇ ਆਈਏ। ਅਸੀਂ ਨਸ਼ਿਆਂ ਤੋਂ ਵੀ ਆਪਣੇ ਜਿਹੜਾ ਸਾਡਾ ਯੂਥ ਉਹਨੂੰ ਦੂਰ ਕਰ ਸਕਦੇ ਹਾਂ। ਦੂਜੀ ਗੱਲ ਇਹ ਹੈ ਕਿ ਸਾਡੇ 'ਚ ਇਹ ਵੀ ਇਹ ਚੀਜ਼ ਅਸੀਂ ਦੇਖਣ ਲਈ ਕਈ ਵਾਰ ਕੀਤਾ ਕਿ ਬਹੁਤ ਫੈਮਿਲੀ ਜਿਹੜੀਆਂ ਪਹਿਲਾਂ ਦੀਆਂ ਗਈਆਂ, ਜਿਹੜੇ ਗੁਰਦੁਆਰਾ ਸਾਹਿਬ ਨਹੀਂ ਆਉਂਦੇ ਸੀ, ਉਹਨਾਂ ਦੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ 'ਚ ਲਿਆਉਣ ਲਈ ਇੱਕੋ ਇੱਕ ਸਪੋਰਟਸ ਫੀਲਡ ਸੀ।
ਹੂੰ ਜੀ।
ਤੇ ਜਦੋਂ ਸਪੋਰਟਸ ਫੀਲਡ 'ਚ ਆਉਂਦੇ ਆ, ਸਾਰਾ ਦਿਨ ਖੇਡਦੇ ਆ, ਤਾਂ ਲੰਗਰ 'ਚ ਜ਼ਰੂਰ ਜਾਣਗੇ। ਤੇ ਜਦੋਂ ਲੰਗਰ 'ਚ ਤੁਸੀਂ ਦੋ ਵਾਰ ਗਏ, ਚਾਰ ਵਾਰ ਗਏ, ਤੁਸੀਂ 2-4 ਮਹੀਨੇ ਬਾਅਦ ਤੁਸੀਂ ਦਰਬਾਰ 'ਚ ਵੀ ਜਾਓਗੇ।
ਬਿਲਕੁਲ ਠੀਕ। ਬਿਲਕੁਲ ਠੀਕ ਹੈ।
ਸੋ ਉਹ ਸਾਰੀਆਂ ਫੈਮਿਲੀ ਜਿਹੜੀਆਂ ਅਸੀਂ ਦੇਖਿਆ ਦੁਬਾਰਾ ਗੁਰੂ ਘਰਾਂ ਨਾਲ ਜੁੜ ਵੀ ਰਹੇ ਆ। ਬੱਚੇ ਸਾਡੇ ਬਹੁਤ ਜਿਹੜੇ ਆਉਣ ਵਾਲੇ ਸਮੇਂ 'ਚ ਟੈਲੈਂਟਡ ਬੱਚੇ ਜਿਹੜੇ ਆ, ਉਹ ਤਿਆਰ ਹੋ ਰਹੇ ਨੇ।
ਆਸਟ੍ਰੇਲੀਆ ਵਾਲੀ ਤੁਸੀਂ ਮੈਨੂੰ ਬੜੀ ਚੰਗੀ ਗੱਲ ਸੁਣਾਈ ਆ, ਮੇਰੇ ਕੰਨਾਂ ਨੂੰ ਬੜੀ ਮਿੱਠੀ ਗੱਲ ਲੱਗੀ ਆ ਵੀ ਉਹ ਕਹਿੰਦੇ ਅਸੀਂ ਕਾਪੀ ਕਰ ਰਹੇ ਹਾਂ, ਨਹੀਂ ਤਾਂ ਪੰਜਾਬੀ ਕਾਪੀ ਘੱਟ ਕਰਦੇ ਆ, ਲੱਤਾਂ ਬਾਹਲੀਆਂ ਖਿੱਚਦੇ ਆ। ਤੁਸੀਂ ਇੰਨੀ ਵੱਡੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੇ ਆ ਜਾਂ ਤੁਸੀਂ ਕਮਿਊਨਿਟੀ ਦੇ ਲੀਡਰ ਬਣਦੇ ਆ, ਸਸਟੇਨ ਕਿਵੇਂ ਰੱਖ ਪਾਏ ਆਪਣੇ ਆਪ ਨੂੰ, ਸਟੇਬਲ ਕਿਵੇਂ ਰੱਖ ਪਾਏ? ਨਹੀਂ ਤਾਂ ਪੰਜਾਬੀਆਂ ਦੇ ਬਾਰੇ ਤਾਂ ਇਹ ਬੜੀ ਜਨਰਲ ਪਰਸੈਪਸ਼ਨ ਹੈਗੀ ਹੈ ਕਿ ਜਿਹੜਾ ਬੰਦਾ ਤਾਂਹ ਨੂੰ ਜਾਂਦਾ ਉਹਨੂੰ ਇਹ ਲੱਤ ਫੜ ਕੇ ਪਿੱਛਾਂ ਖਿੱਚ ਲੈਂਦੇ ਆ।
ਮੈਂ ਜੋ ਦੇਖੋ ਜੀ, ਪ੍ਰਮਾਤਮਾ ਦੀ ਕਿਰਪਾ, ਇੱਕ ਸਹਿਜ ਪਾਠ ਜੇ ਸਾਲ 'ਚ ਘੱਟੋ ਘੱਟ ਕਰੀ ਜਾਈ ਹੈ ਨਾ, ਦੋ ਚੀਜ਼ਾਂ ਮੈਂ ਦੇਖ ਰਿਹਾ ਕਿ ਇੱਕ ਤੁਹਾਡੇ ਵਿੱਚ ਪੇਸ਼ੈਂਸ ਜਿਹੜੀ ਹੈ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਦੂਜਾ, ਤੁਸੀਂ ਬਿਨਾਂ ਵਜ੍ਹਾ ਤੋਂ ਉਲਝਣਾਂ ਦੇ ਵਿੱਚ ਨਾ ਉਲਝੋ, ਕਿਉਂਕਿ ਆਮ ਤੌਰ 'ਤੇ ਤੁਹਾਨੂੰ ਤੁਰੇ ਜਾਂਦੇ ਨੂੰ, ਭੱਜੇ ਜਾਂਦੇ ਖਿਡਾਰੀ ਨੂੰ ਜਿਵੇਂ ਕਹਿੰਦੇ ਕਿ ਰਾਹ 'ਚ ਕੋਈ ਵੱਟਾ ਆ ਜਾਵੇ, ਤੁਸੀਂ ਚੁੱਕ ਕੇ ਪਾਸੇ ਕਰ ਲੱਗੋ, ਆਪਣੀ ਦੌੜ ਤੋਂ ਪਿੱਛੇ ਰਹਿ ਜਾਓਗੇ ਤੁਸੀਂ। ਸੋ ਇਸ ਕਰਕੇ ਜਿਹੜੀਆਂ ਛੋਟ ਛੋਟੀਆਂ ਗੱਲਾਂ, ਉਹਨਾਂ ਨੂੰ ਕਈ ਵਾਰ ਤੁਹਾਨੂੰ ਇਗਨੋਰ ਕਰਨਾ ਪੈਂਦਾ ਉਹਨਾਂ ਦੇ, ਕਿਉਂਕਿ ਕਈ ਵਾਰ ਤੁਹਾਡੇ ਕੋਲ ਬਹੁਤ ਜਵਾਬ ਹੁੰਦੇ ਆ, ਕੋਈ ਤੁਹਾਡੇ 'ਤੇ ਐਟ ਸੈੱਟ ਦਾ ਤੁਹਾਡੇ ਕੋਲ ਬੜਾ ਜਵਾਬ ਹੁੰਦਾ ਉਹਦੇ ਲਈ ਦੇਣ ਲਈ, ਬਟ ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਉਹਦੇ ਤੋਂ ਬਚੋ, ਕਿਉਂਕਿ ਨਹੀਂ ਤਾਂ ਤੁਹਾਨੂੰ ਉਸ ਲੈਵਲ 'ਤੇ ਜਾ ਕੇ ਉਸੇ ਹੀ ਲੈਂਗੁਏਜ 'ਚ ਗੱਲ ਕਰਨੀ ਪੈਣੀ ਹੈ। ਫਿਰ ਤੁਸੀਂ ਆਪਣਾ ਕਿਰਦਾਰ ਉੱਥੇ ਲੈ ਆਓਗੇ ਜਿੱਥੋਂ ਤੁਹਾਨੂੰ ਉਹਨਾਂ ਨੇ ਤੁਹਾਡੇ ਦੇ ਉੱਪਰ ਕੁਐਸਚਨ ਚੱਕਿਆ। ਸੋ ਉਹ ਚੀਜ਼ਾਂ ਨੂੰ ਇਗਨੋਰ ਕਰਕੇ, ਬਟ ਇਹ ਜ਼ਰੂਰ ਗੱਲ ਹੈਗੀ ਹੈ ਕਿ ਜਿਹੜੀ ਗੁਰਦੁਆਰਾ ਸਾਹਿਬ ਦੀ ਜਾਂ ਜਿਹੜੀ ਤੁਸੀਂ ਕਮਿਊਨਿਟੀ ਦੀ ਆ, ਉਹ ਦਿਲੋਂ ਤੇ ਮਨ ਦੇ ਨਾਲ ਜੇ ਤੁਸੀਂ ਲੈ ਕੇ ਚੱਲੋਗੇ, ਮੈਂ ਵਾਅਦਾ ਕਰਦਾ, ਦਾਅਵਾ ਵੀ ਕਰਦਾ ਇਸ ਚੀਜ਼ ਦਾ ਕਿ ਤੁਸੀਂ ਭਾਵੇਂ ਇਕੱਲੇ ਵੀ ਹੋ ਖੇਤਰ ਦੇ ਵਿੱਚ, ਤੁਸੀਂ ਜਿੱਤ ਪ੍ਰਾਪਤ ਕਰ ਸਕਦੇ ਹੋ। ਅਸੀਂ ਵੱਡੇ ਵੱਡੇ ਕੰਮ ਇਹੋ ਜਿਹੇ ਆ ਜਿਹੜੇ ਜਿਹੜੇ ਸਾਨੂੰ ਇਹ ਕਹਿੰਦੇ ਆ ਕਦੇ ਸਿਰੇ ਨਹੀਂ ਹੋ ਸਕਦਾ, ਚੜ੍ਹ ਹੀ ਨਹੀਂ ਸਕਦਾ ਕਿਸੇ ਸਿਰੇ, ਅਸੀਂ ਉਹ ਵੀ ਕਰਕੇ ਦੇਖੇ ਆ।
ਹੂੰ
ਨਹੀਂ ਤਾਂ ਪਹਿਲੀ ਕੰਟਰੀ ਆ ਕਿ ਜਿੱਥੇ ਚਾਹੇ MPs ਹੋਣ, ਚਾਹੇ ਮਿਨਿਸਟਰਜ਼ ਹੋਣ, ਚਾਹੇ ਪ੍ਰਾਈਮ ਮਿਨਿਸਟਰ ਹੋਣ, ਉਹਨਾਂ ਸਾਰਿਆਂ ਨੂੰ ਜਿਹੜਾ ਵਾ ਉਹ ਇੱਕ ਲੈਵਲ ਰੱਖਿਆ ਹੋਇਆ ਉਹਨਾਂ ਦਾ।
ਹੂੰ
ਜਿਵੇਂ ਹੁਣ ਆਪਾਂ ਤੁਸੀਂ ਵਰਲਡ ਕੱਪ 'ਤੇ ਜਾ ਕੇ ਆਏ ਹੋ, ਆਪਾਂ ਚਾਹੁੰਦੇ ਤਾਂ ਉਹ ਸਾਰੇ ਚੀਜ਼ਾਂ ਦੇਖਣੀਆਂ ਚਾਹੁੰਦੇ ਜਿੱਥੇ 20 ਜਾਂ 25 ਹਜ਼ਾਰ ਹੋਵੇ, ਪਰ ਉਹ ਕਮਿਊਨਿਟੀ ਦਾ ਸੀ।
ਹਾਂਜੀ
ਤੇ ਉਹਦੇ ਨਾਲ ਹੀ ਇਹ ਫੈਸਲਾ ਕੀਤਾ ਸੀ ਕਿ ਜਿਹੜਾ ਵੀ ਉਹ ਸਿਰਫ ਕਮਿਊਨਿਟੀ ਬੈਠ ਕੇ ਜਿਹੜਾ ਉਹਦਾ ਆਨੰਦ ਲਵੇ। ਹੁਣ MPs ਆਏ, ਉਹਨਾਂ ਨੂੰ ਕਿਹਾ ਕਿ ਤੁਸੀਂ ਜਿੱਦਾਂ ਮਰਜ਼ੀ ਤੁਰੇ ਆਓ, ਆਓ ਉਵੇਂ ਜਿਵੇਂ ਬਾਕੀ ਸਾਰੇ ਬੈਠੇ ਆ, ਤੁਸੀਂ ਆਣ ਕੇ ਉਹਨਾਂ ਦੇ ਵਿੱਚ ਬੈਠੋ। ਕੌਂਸਲਰ ਆਉਣ, ਪੁਲਿਸ ਵਾਲਾ ਆਵੇ, ਜਿਹੜਾ ਮਰਜ਼ੀ ਕੌਣ, ਪੁਲਿਸ ਕਮਿਸ਼ਨਰ ਆਇਆ ਉੱਥੇ, ਕੋਈ ਉਹਦਾ ਐਕਸਟਰਾ ਪ੍ਰੋਟੋਕੋਲ ਨਹੀਂ ਸੀਗਾ ਉਸ ਦਿਨ ਦਾ।
ਜੀ।
ਤੇ ਇਸ ਕਰਕੇ ਅਸੀਂ ਇੱਕ ਲੈਵਲ ਰੱਖਿਆ ਹੋਇਆ ਕਿ ਆਪਣੇ ਭਾਈਚਾਰੇ ਦੇ ਹੱਕਾਂ ਵਾਸਤੇ ਲੜਦੇ ਹਾਂ, ਕਦੀ ਵੀ ਕੁਤਾਹੀ ਨਹੀਂ ਕਰਨੀ।
ਮੈਂ ਸਰਕਾਰ ਦੀ ਤੁਸੀਂ ਹੁਣ ਗੱਲ ਕੀਤੀ ਹੈ ਨਾ, ਮੈਨੂੰ ਸਵਾਲ ਚੇਤੇ ਆ ਗਿਆ। ਦੁਨੀਆ ਭਰ ਦੇ ਵਿੱਚ ਅਸੀਂ ਵਿਜ਼ੀਬਲ ਮਿਨੋਰਟੀ ਮੰਨੇ ਜਾਂਦੇ ਹਾਂ, ਅਸੀਂ ਪਛਾਣੇ ਜਾਂਦੇ ਹਾਂ। ਅਸੀਂ ਬੇਸ਼ੱਕ ਮਿਨੋਰਟੀ ਹੈਗੇ ਹਾਂ, ਪਰ ਅਸੀਂ ਪਛਾਣੇ ਜਾਂਦੇ ਹਾਂ ਕਿ ਅਸੀਂ ਸਿੱਖ ਧਰਮ ਨਾਲ, ਸਿੱਖ ਜਾਤੀ ਨਾਲ ਸੰਬੰਧ ਰੱਖਦੇ ਹਾਂ। ਇਹਦੇ ਬਾਵਜੂਦ ਉਸ ਮੁਲਕ ਦੇ ਅੰਦਰ ਸਾਡੀ ਐਕਸੈਪਟੈਂਸ ਕਿਵੇਂ ਦੀ ਹੈ? ਸਰਕਾਰ ਸਾਨੂੰ ਕਿਵੇਂ ਵੇਖਦੀ ਹੈ? ਕੀ ਉੱਥੇ ਕੋਈ ਰੇਸਿਜ਼ਮ ਦਾ ਰੱਤੀ ਭਰ ਵੀ ਕਣ ਹੈਗਾ, ਜਾਂ ਪਿਛਲੇ ਸਮੇਂ ਦੇ ਦੌਰਾਨ ਤੁਸੀਂ ਕਿਸ ਤਰ੍ਹਾਂ ਦੀ ਟਰਾਂਸਫਰਮੇਸ਼ਨ ਵੇਖੀ ਹੈ ਸਰਕਾਰ ਦੀ ਸਾਡੀ ਕਮਿਊਨਿਟੀ ਦੇ ਪ੍ਰਤੀ?
ਦੇਖੋ ਜੀ, ਇਹ ਸਟੈਪ ਬਾਈ ਸਟੈਪ ਜਿਹੜੀ ਆ ਬਹੁਤ ਜ਼ਿਆਦਾ ਇੰਪਰੂਵ ਹੋਈ ਹੈ ਨਿਊਜ਼ੀਲੈਂਡ ਦੇ ਵਿੱਚ। ਔਰ ਅਸੀਂ ਉਹ ਦਿਨ ਕਿ ਜਦੋਂ ਇੱਕ MP ਵੀ ਗੁਰਦੁਆਰਾ ਸਾਹਿਬ ਦੇ ਵਿੱਚ ਵਿਜ਼ਿਟ ਨਹੀਂ ਕਰਦਾ ਹੁੰਦਾ ਸੀ, ਉਹ ਦਿਨ ਵੀ ਅਸੀਂ ਆਪਣੇ ਅੱਖਾਂ ਨਾਲ ਦੇਖੇ।
ਅੱਛਾ,
120 ਐਮਪੀਆਂ ਨੂੰ ਜਿਹੜਾ ਉਹ ਇਨਵੀਟੇਸ਼ਨ ਪਾਇਆ ਜਾਂਦਾ ਸੀ, ਇੱਕ ਵੀ MP ਨਹੀਂ ਸੀ ਆਉਂਦਾ।
ਤੇ ਹੁਣ ਪ੍ਰਧਾਨ ਮੰਤਰੀ ਵੀ ਆਉਂਦਾ।
ਤੇ ਹੁਣ ਤੁਸੀਂ ਇਹੋ ਜਿਹਾ ਸਮਾਂ ਵੀ ਸੀ ਕਿ ਮੈਂ ਇੱਕ ਵਾਰ, ਮੈਨੂੰ ਮਜ਼ਾਕ ਵਾਲੀ ਗੱਲ ਹੈ ਕਿ ਮੈਂ ਪ੍ਰਾਈਮ ਮਿਨਿਸਟਰ ਨੂੰ ਈਮੇਲ ਕੀਤੀ, ਮਹੀਨਾ ਹੋ ਗਿਆ ਰਿਸਪੌਂਡ ਨਾ ਆਇਆ, ਤੇ ਮੈਂ ਉਹਨੂੰ ਫਿਰ ਈਮੇਲ ਕੀਤੀ ਦੁਬਾਰਾ ਕਿ ਨੈਕਸਟ ਵੀਕਐਂਡ ਦਾ ਤੈਨੂੰ ਇਨਵੀਟੇਸ਼ਨ ਭੇਜਿਆ ਸੀ, ਰਿਸਪੌਂਸ ਨਹੀਂ ਆਈ, ਜੇ ਤੁਸੀਂ ਕੱਲ੍ਹ ਤੱਕ ਕਨਫਰਮ ਨਹੀਂ ਕੀਤਾ ਤਾਂ ਅਸੀਂ ਆਪੋਜੀਸ਼ਨ ਲੀਡਰ ਨੂੰ ਲੈ ਆਈਏ।
ਅੱਛਾ।
ਤਾਂ ਉਹਦਾ ਵਾਪਸ ਮੈਨੂੰ 2 ਘੰਟੇ 'ਚ ਆ ਗਿਆ ਸੀ ਵਾਪਸ, ਨਹੀਂ ਨਹੀਂ, ਮੈਂ ਕਨਫਰਮ ਹੈ, ਮੈਂ ਪਹੁੰਚੂ।
ਹਾਂਜੀ, ਕਿਉਂਕਿ ਮੈਂ ਉਹੀ ਗੱਲ ਕਰਦਾ ਕਿ ਜਦੋਂ ਤੁਸੀਂ ਆਪਣੇ ਕੰਮਾਂ ਵਾਸਤੇ ਗੱਲ ਕਰਦੇ ਕਰਦੇ ਜਦੋਂ ਕਮਿਊਨਿਟੀ ਦੇ ਕੰਮਾਂ ਵਾਸਤੇ ਕੁਤਾਹੀ ਨਹੀਂ ਕਰਦੇ। ਹੁਣ ਜੇ ਕੋਈ ਕਵੇ ਇਮੀਗ੍ਰੇਸ਼ਨ ਦਾ, ਮੇਰੇ ਨਾਲ ਕੋਈ ਇਮੀਗ੍ਰੇਸ਼ਨ ਦਾ ਮੈਟਰ ਰਹਿ ਵੀ ਨਹੀਂ ਗਿਆ, ਮੇਰੀ ਸਾਰੀ ਫੈਮਿਲੀ ਉੱਥੇ ਹੈ ਜੀ। ਪਰ ਜਦੋਂ ਕੋਈ ਪਾਲਿਸੀ ਨਿਕਲਦੀ ਹੈ ਤਾਂ ਸਾਨੂੰ ਇਗਨੋਰ ਕੀਤਾ ਜਾਂਦਾ, ਮੰਨ ਲਓ ਇੰਡੀਅਨ ਕਮਿਊਨਿਟੀ ਨੂੰ ਜਾਂ ਬਾਕੀ ਵਾਈਡਰ ਕਮਿਊਨਿਟੀ, ਏਸ਼ੀਅਨ ਕਮਿਊਨਿਟੀ ਨੂੰ ਕਹਿ ਲਓ, ਤਾਂ ਇੱਕਦਮ ਜਿੱਦਾਂ ਇੱਦਾਂ ਲੱਗਦਾ ਕਿ ਨਹੀਂ, ਇਹ ਸਾਡੇ ਨਾਲ, ਇਹ ਸਾਨੂੰ ਦੇਖਣਾ ਚਾਹੁੰਦੇ ਆ ਕਿ ਅਸੀਂ ਇਕੱਠੇ ਹੈਗੇ ਕਿ ਨਹੀਂ ਹੈਗੇ। ਫਿਰ ਉਦੋਂ ਜੀ ਕਰਦਾ ਕਿ ਇੱਕ ਵਾਰ ਲੜੀਏ ਇਹਨਾਂ ਨਾਲ, ਇਸ ਚੀਜ਼ ਦੇ ਉੱਪਰ ਫਾਈਟ ਹੋਵੇ ਨਾ ਕਿ ਵੀ ਗਵਰਨਮੈਂਟ ਇਸ ਕੰਟਰੀ 'ਚ ਇਹ ਕੰਮ ਨਹੀਂ ਕਰ ਸਕਦੀ, ਇਹ ਸਾਨੂੰ ਤੁਸੀਂ ਇਗਨੋਰ ਕਰਕੇ ਨਹੀਂ ਚੱਲ ਸਕਦੇ। ਉੱਥੇ ਫਿਰ ਹਰ ਵਾਰ ਕੋਸ਼ਿਸ਼ ਕੀਤੀ ਆ, ਸੱਚ ਤੇ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਹਿੰਦੇ ਕਿ ਆਵਾਜ਼ ਹਰ ਇੱਕ ਲਈ ਉਠਾਈ ਹੈ ਤੇ ਹਰ ਇੱਕ ਲਈ। ਕਈ ਵਾਰ ਤੁਸੀਂ ਇੱਦਾਂ ਹੁੰਦਾ 10 ਕਹੇ 4 5 6 ਤਾਂ ਠੀਕ ਹੁੰਦੇ ਆ ਕਿ ਨਹੀਂ? ਸੋ ਜਿੰਨਾ ਚਿਰ ਤੱਕ ਤੁਸੀਂ ਉਹਨਾਂ ਕੰਟਰੀਆਂ ਦੇ ਵਿੱਚ ਆਪਣੀ ਹੋਂਦ ਨੂੰ ਬਰਕਰਾਰ ਰੱਖੋਗੇ, ਗਵਰਨਮੈਂਟ ਤੁਹਾਨੂੰ ਸੁਣੂਗੀ।